ਇਹ ਭਗਵੰਤ ਨੂੰ ਨਾ, ਇਹ ਜੁਗਨੂ ਨੂੰ ਬਾਹਲਾ ਸੀਰੀਅਸਲੀ ਨਾ ਲਿਆ ਕਰੋ। ਉਹਨੂੰ ਕਹੋ ਤੈਨੂੰ 2.5 ਸਾਲ ਹੋ ਗਏ ਮੁੱਖ ਮੰਤਰੀ ਬਣਿਆ ਨੂੰ, ਹੁਣੇ ਚੇਤੇ ਆਇਆ? ਉੱਥੇ ਇਹ ਵੀ ਕਰਦਾ ਸੀ, ਮਿੰਨਤਾਂ ਵੀ ਕਰਦਾ ਸੀ ਮਜੀਠੇ ਆ ਕੇ। ਜਿਹੜਾ ਆਪਦੀ ਘਰ ਦੀ ਦਾ ਨਹੀਂ ਹੋਇਆ, ਆਪਦੀ ਬੇਟੀ ਦਾ ਨਹੀਂ ਹੋਇਆ, ਆਪਦੀ ਮਾਂ ਦਾ ਨਹੀਂ ਹੋਇਆ, ਗੁਰੂ ਘਰ 'ਚ ਸ਼ਰਾਬ ਪੀ ਕੇ ਜਾ ਸਕਦਾ, ਉਹ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ। ਮਜੀਠੀਆ ਇੱਧਰੋਂ ਸੁਣਦਾ ਤੇ ਇੱਧਰੋਂ ਕੱਢ ਦਿੰਦਾ। ਇਹ ਭਗਵੰਤ ਨੂੰ ਨਾ, ਇਹ ਜੁਗਨੂ ਨੂੰ ਬਾਹਲਾ ਸੀਰੀਅਸਲੀ ਨਾ ਲਿਆ ਕਰੋ। ਉਹਨੂੰ ਕਹੋ ਤੈਨੂੰ 2.5 ਸਾਲ ਹੋ ਗਏ ਮੁੱਖ ਮੰਤਰੀ ਬਣਿਆ ਨੂੰ, ਹੁਣੇ ਚੇਤੇ ਆਇਆ? ਉੱਥੇ ਇਹ ਵੀ ਕਰਦਾ ਸੀ, ਮਿੰਨਤਾਂ ਵੀ ਕਰਦਾ ਸੀ ਮਜੀਠੇ ਆ ਕੇ ਕਿ ਪੱਤੇ ਵੀ ਰੰਗ ਬਦਲ ਜਾਂਦੇ, ਤੁਸੀਂ ਵੀ ਬਦਲੋ। ਮਿੰਨਤ ਕਰਦਾ ਸੀ ਔਰ ਕਿਹਦੇ ਅੱਗੇ? ਪੰਜਾਬ ਪੁਲਿਸ ਵਾਲੇ ਖਲੋਤੇ ਸੀ। ਮਜੀਠਾ ਤਾਂ ਨਿਕਲ ਕੇ ਨਹੀਂ ਆਇਆ, ਮਜੀਠੇ ਵਾਲਿਆਂ ਨੇ ਤਾਂ ਬੰਦ ਕਰਤੀਆਂ ਆਪਦੀਆਂ ਦੁਕਾਨਾਂ। ਜਿੰਨਾ ਕੱਲ੍ਹ ਉਹਨੇ ਆ ਕੇ ਮਜੀਠੇ ਸ਼ਹਿਰ ਦਾ ਨੁਕਸਾਨ ਕੀਤਾ, ਮੈਂ ਤੁਹਾਨੂੰ ਕੱਲ੍ਹ ਸ਼ਹਿਰ ਵਾਲਿਆਂ ਦੀ ਗੱਲ ਦੱਸ ਰਿਹਾ। ਪਹਿਲਾਂ ਤਾਂ ਮੈਂ ਮਜੀਠੇ ਨਿਵਾਸੀਆਂ ਦਾ ਧੰਨਵਾਦ ਕਰਦਾ, ਉਹ ਵੈਸੇ ਹੀ ਨਹੀਂ ਇਹ ਜਿਹੇ ਸ਼ਰਾਬੀ ਦੇ ਮੂੰਹ ਲੱਗਦੇ, ਤਦੇ ਸਾਨੂੰ ਵਾਰ-ਵਾਰ ਜਿਤਾਉਂਦੇ। ਉਹਨਾਂ ਨੂੰ ਪਤਾ ਕਿ ਇਹ ਖੋਖਲੇ ਬੰਦੇ ਆ, ਜਿਹੜਾ ਆਪਦੀ ਘਰ ਦੀ ਦਾ ਨਹੀਂ ਹੋਇਆ, ਆਪਦੀ ਬੇਟੀ ਦਾ ਨਹੀਂ ਹੋਇਆ, ਆਪਦੀ ਮਾਂ ਦਾ ਨਹੀਂ ਹੋਇਆ, ਗੁਰੂ ਘਰ 'ਚ ਸ਼ਰਾਬ ਪੀ ਕੇ ਜਾ ਸਕਦਾ, ਉਹ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ। ਮਜੀਠੀਆ ਇੱਧਰੋਂ ਸੁਣਦਾ ਤੇ ਇੱਧਰੋਂ ਕੱਢ ਦਿੰਦਾ। ਲਓ ਤੁਹਾਡੀ ਵੀ ਵਧੀਆ ਮੁੱਛਾਂ, ਮੈਂ ਵੀ ਮੁੱਛਾਂ ਨੂੰ ਵੱਟ ਦੇ ਕੇ ਚੱਲਾਂ, ਜੇ ਹੈ ਜ਼ੋਰ ਤੇ ਦੇ ਕੇ ਦਿਖਾਵੇ ਮੇਰੇ ਤੇ ਪਰਚਾ, ਠਾ ਠਾ ਵੱਜੂ ਮੈਂ ਤਾਂ। ਮੈਨੂੰ ਨਹੀਂ ਇਹ ਜਿਹਾ ਦੀ ਚੜੀ ਲੱਥੀ। ਇਹ ਭਗਵੰਤ ਦੇ ਡਰਾਵੇ ਉਹ ਰਾਜੇ ਵੜਿੰਗ ਨੂੰ ਦਿਓ, ਕਿਸੇ ਹੋਰ ਨੂੰ ਦਿਓ, ਕਮਜ਼ੋਰ ਦਿਲਾਂ ਨੂੰ। ਮਜੀਠੀਏ ਨੂੰ ਇਹਨਾਂ ਦੀ ਕੋਈ ਚੜੀ ਲੱਥੀ ਨਹੀਂ। ਔਰ ਕੱਲ੍ਹ ਮਿੰਨਤਾਂ ਕੱਢ ਕੇ ਗਿਆ ਮਜੀਠੇ ਕਿ ਭਾਈ ਪੇੜ ਤੇ ਰੰਗ ਪੱਤੇ ਝੜ ਜਾਂਦੇ ਆ, ਰੰਗ ਬਦਲ ਜਾਂਦੇ, ਤੁਸੀਂ ਵੀ ਕਿਰਪਾ ਕਰ ਦਿਓ। ਕਿਉਂ ਮਿੰਨਤ ਕਰਨੀ ਪਈ? ਕਿਉਂਕਿ ਲੋਕਾਂ ਨੇ ਤਾਂ ਰਿਜੈਕਟ ਕਰਤਾ। ਕੱਲ੍ਹ ਤੁਸੀਂ ਹੈਰਾਨ ਹੋਵੋਗੇ, ਪਤਲਾ ਜਿਹਾ ਬਾਜ਼ਾਰ ਹੈ ਜੀ, ਸਵੇਰੇ ਇਹਨਾਂ ਨੇ ਸਾਰਿਆਂ ਦਾ ਕਾਰੋਬਾਰ ਮਾਰਿਆ। ਪਹਿਲਾਂ ਆ ਕੇ ਤਾਂ ਬੰਬ ਸਕੁਆਡ ਚਾਰ ਵਾਰੀ ਚੈੱਕ ਕਰਕੇ ਗਿਆ, ਫਿਰ ਉਹ ਜਿਹੜੀ ਗੱਡੀ ਤੇ ਚੜ੍ਹਦਾ, ਉਹ ਗੱਡੀ ਮਸਾਂ ਹੀ ਨਿਕਲਦੀ ਹੈ, ਲੋਕਾਂ ਦਾ ਸਾਰਾ ਸਮਾਨ ਚੁਕਾਤਾ। ਕੋਈ ਉੱਥੇ ਵਿਚਾਰੇ ਕੋਈ ਸਾਡੇ ਬਾਜ਼ਾਰ 'ਚ ਨਾ ਫੋਰਚੂਨਰ ਤੇ ਨਹੀਂ ਲੋਕ ਆਉਂਦੇ, ਕੋਈ ਸਾਈਕਲ ਤੇ ਆਉਂਦਾ, ਕੋਈ ਸਕੂਟਰ ਤੇ ਆਉਂਦਾ, ਉਹਨਾਂ ਸਾਰਿਆਂ ਨੂੰ ਕਿਹਾ ਚੱਲੋ ਬਾਹਰ ਇੱਥੋਂ ਸਭ, ਅੱਜ ਭਗਵੰਤ ਮਾਨ ਨੇ ਆਉਣਾ। ਸਵੇਰ ਦੀ ਉਹਨੂੰ ਉਡੀਕ ਸ਼ੁਰੂ ਹੋਈ, 9 ਵਜੇ ਤੋਂ ਪੁਲਿਸ ਨੇ ਬੈਰੀਕੇਡਿੰਗ ਕਰਤੀ, ਨਾ ਕੋਈ ਦੁਕਾਨਦਾਰ ਤੇ ਕੋਈ ਸੌਦਾ ਲੈਣ ਜਾਣ ਦਿੱਤਾ, ਨਾ ਕੁਛ। ਜਿੰਨਾ ਇੱਕ ਦਿਨ ਆਇਆ ਮਜੀਠੇ ਨੂੰ ਦੇ ਕੇ ਕੱਖ ਨਹੀਂ ਗਿਆ, ਲੋਕਾਂ ਦੀ ਦਿਹਾੜੀ ਮਾਰ ਕੇ ਗਿਆ, ਕਾਰੋਬਾਰ ਦਾ ਮਾਰ ਕੇ ਗਿਆ, ਜੋ ਉਹਦੀ ਪਾਲਿਸੀ ਆ ਪੰਜਾਬ।